ਦਾ ਆਹ ਵੇਖੋ, ਇਹਦਾ ਜਿਹਦੇ ਨਾਲ ਰਹਿੰਦੀ ਪਈ ਹੁਣ, ਨਵਾਂ ਇਹਨੇ ਗੁੱਡਾ ਲੱਭਿਆ, ਇਹਨੂੰ ਵੀ ਛੱਡ ਦੇਗੀ ਥੋੜੇ ਟਾਈਮ ਤੱਕ। ਪਹਿਲਾਂ ਤਾਂ ਆਹ ਭੈਣ ਦੀ ਨਾ ਕੁੜੀ ਦੀ ਵੀਡੀਓ ਵੇਹਣੇ ਆ, ਇੱਕ ਕੁੜੀ ਨੇ ਨਾ ਇਹਦੇ ਤੇ ਬੋਲਿਆ ਸੀ। ਆ ਪਹਿਲਾਂ ਮੁਸ਼ਕਪ੍ਰੀਤ ਦੀ ਵੀਡੀਓ ਵੇਖੋ।
खानदान तो क्या, पूरी दुनिया से लड़ जाऊंगी अगर बात मेरे पति पर आई तो, क्योंकि मेरा तो सीधा सा हिसाब है, जो मेरे पति का सगा नहीं वो मेरा भी सगा नहीं।
ਹੁਣ ਆਹ ਭੈਣ ਦੀ ਵੀਡੀਓ ਵੇਖੋ।
ਅੱਛਾ, ਕਹਿੰਦੀ ਜਿਹੜਾ ਮੇਰੇ ਬੰਦੇ ਦਾ ਸਕਾ ਨਹੀਂ ਉਹ ਮੇਰਾ ਸਕਾ ਨਹੀਂ। ਨਾ ਇਹ ਤਾਂ ਤੈਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੂੰ ਜਿਹੜੀ ਆਪਦੇ ਪਿਓ ਦੀ ਸਕੀ ਨਹੀਂ ਹੋਈ ਤੇ ਤੂੰ ਸਕੀ ਕਿਹਦੀ ਰਹਿ ਜਾਏਂਗੀ ਤੇ ਕਿੰਨੇ ਕੁ ਬੰਦਿਆਂ ਦੀ ਸਕੀ ਰਹੇਂਗੀ, ਇਹ ਵੀ ਦੱਸ ਕੇ ਜਾ। ਗੱਲਾਂ ਕਰਦੀ ਐ। ਇਹਨੂੰ ਤੁਸੀਂ ਜਾਣਦੇ ਹੋ ਜੀ, ਇਹ ਹੈਗੀ ਆ ਮੁਸ਼ਕਪ੍ਰੀਤ ਕੌਰ, ਤੇ ਜਿਹਨੇ ਘਰੋਂ ਭੱਜ ਕੇ ਕਰਾਏ ਆ ਤਿੰਨ ਵਿਆਹ ਤੇ ਆਪਦੇ ਮਰਾਇਆ ਦਾਦੇ ਤੋਂ ਪਿਓ, ਤੇ ਫਿਰ ਵੀ ਇਹਨੂੰ ਸ਼ਰਮ ਨਹੀਂ ਆਉਂਦੀ। ਇਹਦੀਆਂ ਵੀਡੀਓ ਦੇਖਣ ਵਾਲੀਆਂ ਹੁੰਦੀਆਂ, ਕਦੇ ਪ੍ਰੋਫਾਈਲ ਚੈੱਕ ਕਰਿਓ। ਹਜੇ ਮਹੀਨਾ ਕੁ ਹੋਇਆ ਇਹਦੇ ਪਿਓ ਮਰੇ ਨੂੰ ਤੇ ਡੇਲੀ ਵੀਡੀਓ ਅਪਲੋਡ ਕਰਦੀ ਹੈ ਡੇਲੀ। ਉਹ ਲੱਖ ਦੀ ਲਾਹਨਤ ਹੈ। ਜਿਹੜੇ ਲੋਕੀ ਕਹਿੰਦੇ ਆ ਨਾ ਵੀ ਧੀਆਂ ਮਾਰਨ ਦਾ ਕਾਰਨ ਦਾਜ ਹੁੰਦਾ, ਇਹੋ ਜਿਹੀਆਂ ਕਰਕੇ ਲੋਕੀ ਧੀਆਂ ਨਹੀਂ ਜੰਮਦੇ। ਤੇ ਚਾਹੇ ਕੁੱਲੀ ਵਿੱਚ ਰਹਿੰਦਾ ਹੋਵੇ ਪਿਓ, ਉਹ ਵੀ ਆਪਦੀ ਧੀ ਲਈ ਕੁਛ ਵੀ ਕਰ ਸਕਦਾ ਦਾਜ ਦੇਣ ਵਾਸਤੇ, ਠੀਕ ਹੈ। ਮਾਂ ਪਿਓ ਡਰਦੇ ਆ ਤਾਂ ਇਹੋ ਜਿਹੀਆਂ ਕੁਲੱਛਣੀਆਂ ਕਰਕੇ ਧੀਆਂ ਕੁੱਖਾਂ 'ਚ ਮਰਦੀਆਂ। ਹੋਰ ਦਾਜ ਦੂਜ ਵਾਸਤੇ ਕੋਈ ਪਿਓ ਐਡਾ ਗਰੀਬ ਨਹੀਂ ਹੁੰਦਾ ਵੀ ਆਪਦੀ ਧੀ ਨੂੰ ਦਾਜ ਨਾ ਦੇ ਸਕੇ। ਤੇ ਰੱਬ ਧੀਆਂ ਉਸ ਘਰੇ ਦਿੰਦਾ ਵੀ ਜਿਹੜੇ ਪਿਓ ਦੀ ਔਕਾਤ ਹੋਵੇ, ਜਿਹੜਾ ਰਾਜਾ ਹੋਵੇ। ਤੇ ਜਿਹੜੇ ਘਰੇ ਧੀ ਹੁੰਦੀ ਹੈ ਨਾ, ਉਹ ਪਿਓ ਰਾਜਾ ਹੁੰਦਾ। ਤੇ ਜੇ ਇਹੋ ਜਿਹੀਆਂ ਧੀਆਂ ਜੰਮਣ ਨਾ, ਤਾਂ ਉਹ ਤਾਂ ਫਿਰ ਪਿਓ ਤੁਹਾਨੂੰ ਪਤਾ ਹੀ ਹੈ। ਇਹਦੇ ਦਾਦੇ ਨੇ ਇਹਦਾ ਪਿਓ ਮਾਰ ਹੀ ਦਿੱਤਾ ਇਸ ਗੱਲ ਪਿੱਛੇ ਵੀ ਇਹਨੂੰ ਤੂੰ ਰੋਕਿਆ ਨਹੀਂ। ਉਹ ਵਿਚਾਰੇ ਦੀ ਕੀ ਗਲਤੀ ਹੈ?
ਵੇਖ ਲਈ ਨਾ, ਹੁਣ ਦੁਬਾਰਾ ਵੇਖੋ ਮਹਿਕਪ੍ਰੀਤ ਦਾ ਰਿਪਲਾਈ ਇਹਦੇ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਸਕਰੀਨਸ਼ਾਟ ਤੁਸੀਂ ਦੇਖ ਹੀ ਸਕਦੇ ਹੋਵੋਗੇ, ਜਿਹਦਾ ਨਾਮ ਹੈਗਾ ਸੁਮਨਦੀਪ ਕੌਰ, ਹਨਾ। ਇਹ ਆਪਦੇ ਆਪ ਨੂੰ ਬਹੁਤ ਇੱਜ਼ਤਦਾਰ ਕਹਾਉਂਦੀ ਹੈ ਕਿ ਮੈਂ ਇੱਜ਼ਤਦਾਰ ਹਾਂ, ਹਨਾ। ਸਭ ਜਾਣਦੀਆਂ ਇਹੋ ਜਿਹੀਆਂ ਦੀ ਇੱਜ਼ਤ, ਜਿਹੜੀਆਂ ਮੈਂ ਕਹਿੰਦੀ ਹਾਂ ਨਾ, ਜਿਹੜੀਆਂ ਇੱਜ਼ਤਦਾਰ ਬਣਦੀਆਂ ਨਾ, ਬਿਲਕੁਲ ਵੀ ਇਹਨਾਂ ਦੀ ਇੱਕ ਪਰਸੈਂਟ ਦੀ ਇੱਜ਼ਤ ਨਹੀਂ ਹੁੰਦੀ। ਭੈਣਾ, ਜੇ ਤੇਰੀ ਜ਼ਮੀਰ ਇੰਨੀ ਜਾਗਦੀ ਹੁੰਦੀ ਨਾ, ਤਾਂ ਤੂੰ ਮੈਨੂੰ ਅਨਬਲੌਕ ਨਾ ਕਰਦੀ, ਠੀਕ ਆ? ਜੇ ਤੇਰੀ ਜ਼ਮੀਰ ਹੁੰਦੀ ਤਾਂ ਤੂੰ ਮੈਨੂੰ ਅਨਬਲੌਕ ਕਰਕੇ ਵੀ ਵੀਡੀਓ ਸ਼ਰੇਆਮ ਪਾ ਸਕਦੀ ਸੀ, ਪਰ ਤੇਰੀ ਜ਼ਮੀਰ ਕਿੰਨੀ ਕੁ ਹੈ, ਮੈਨੂੰ ਬਲੌਕ ਕਰਕੇ ਤਾਂ ਤੂੰ ਵੀਡੀਓ ਪਾਈ, ਹੂੰ ਮੇਰੀ ਪਿੱਠ ਪਿੱਛੇ ਬੋਲੀ। ਤੇ ਰਹੀ ਗੱਲ ਲੋਕਾਂ ਤੋਂ ਸੁਣ ਕੇ, ਮੈਨੂੰ ਨਹੀਂ ਪਤਾ ਕਿੱਥੋਂ ਸੁਣਦੀ ਹੈ ਕਿੱਥੋਂ ਨਹੀਂ ਸੁਣਦੀ। ਤੂੰ ਕਿਹਾ ਕਿ ਤਿੰਨ ਵਿਆਹ, ਕਿਹੜੇ ਤਿੰਨ ਵਿਆਹ? ਪ੍ਰੂਫ ਹੈ ਤੇਰੇ ਕੋਲ? ਪ੍ਰੂਫ ਦੇ ਮੈਨੂੰ ਜਿਹੜੇ ਮੇਰੇ ਤਿੰਨ ਵਿਆਹ ਹੋਏ ਆ। ਬੋਲਣ ਤੋਂ ਪਹਿਲਾਂ ਨਾ ਸਬੂਤ ਕੋਲ ਰੱਖਿਆ ਕਰ। ਤੇ ਰਹੀ ਗੱਲ ਤੇਰੀ ਕਿੰਨੀ ਕੁ ਇੱਜ਼ਤ ਦਾ ਇੱਜ਼ਤਦਾਰ ਹੈਗੀ ਆ ਨਾ ਤੂੰ, ਸਭ ਜਾਣਦੇ ਆ ਅਸੀਂ। ਇੱਕ ਪਰਸੈਂਟ ਦੀ ਵੀ ਤੇਰੀ ਇੱਜ਼ਤ ਦਾ ਇੱਜ਼ਤ ਨਹੀਂ ਹੈਗੀ ਗੀ। ਜਿਹੜੀਆਂ ਸਿਰ ਤੇ ਤੂੰ ਚੁੰਨੀਆਂ ਲੈ ਕੇ ਵੀਡੀਓ ਬਣਾਉਂਦੀ ਆ, ਆਪਦੇ ਆਪ ਨੂੰ ਇੱਜ਼ਤਦਾਰ ਕਹਿਲਾਉਂਦੀ ਆ, ਠੀਕ ਹੈ ਨਾ? ਜ਼ਮੀਰ ਜਗਾ ਆਪਣੀ ਤੇ ਜੇ ਦਮ ਰੱਖਿਆ ਕਰ, ਕਿਸੇ ਨੂੰ ਬਲੌਕ ਕਰਕੇ ਵੀਡੀਓ ਨਾ ਪਾਇਆ ਕਰ। ਤੂੰ ਮੇਰੇ ਵਿਆਹ ਕਰਵਾ ਕੇ ਆਈ ਸੀ ਨਾ, ਆਖੇ ਇਹਨੇ ਦਾਦੇ ਤੋਂ ਪਿਓ ਮਰਵਾਤਾ, ਇਹਨੂੰ ਫਰਕ ਨਹੀਂ, ਇਹ ਰੋਜ਼ ਵੀਡੀਓ ਅਪਲੋਡ ਕਰਦੀ। ਤੂੰ ਕਿਹੜੀ ਗੱਲ ਤੋਂ ਰੋਜ਼ ਵੀਡੀਓ ਅਪਲੋਡ ਕਰਦੀ ਐ? ਕਿਸੇ ਨੂੰ ਬੋਲਣ ਤੋਂ ਪਹਿਲਾਂ ਨਾ ਪਤਾ ਕਰ ਲਿਆ ਕਰ ਵੀ ਵੀਡੀਓ ਕਿਹੜੀ ਮਜਬੂਰੀ 'ਚ ਅਗਲਾ ਪਾ ਰਿਹਾ। ਮੇਰੇ ਪਿੱਛੇ ਚਾਰ ਜ਼ਿੰਦਗੀਆਂ ਹੈਗੀਆਂ ਤੇ ਮੈਂ ਇੱਥੇ ਪੂਰੀ ਦੁਨੀਆ ਨੂੰ ਸਫਾਈ ਨਹੀਂ ਦੇਣੀ ਕਿ ਮੈਂ ਵੀਡੀਓ ਕਿਉਂ ਪਾਉਂਦੀ ਆ। ਲੱਗੀ ਸਮ ਸਮਝ? ਆਇੰਦਾ ਬੋਲਣ ਤੋਂ ਪਹਿਲਾਂ ਨਾ ਆਪਦਾ ਸੋਚ ਲਿਆ ਕਰੀਂ, ਠੀਕ ਹੈ?
ਆਈ ਵੱਡੀ ਖੱਚ, ਤੇਰੀ ਤਾਂ ਇੱਕ ਪਰਸੈਂਟ ਦੀ ਇੱਜ਼ਤ ਨਹੀਂ ਹੈਗੀ। ਇੱਜ਼ਤ ਕਿਹਨੂੰ ਕਹਿੰਦੇ ਨੇ?
ਪਹਿਲਾਂ ਤਾਂ ਤੂੰ ਇਹ ਦੱਸ ਸਿੱਧੀ ਹੋ ਕੇ ਵੀ ਤੇਰੇ ਤੇ ਮੈਂ ਲਾ ਸਾਰੇ ਪੰਜਾਬ ਨੇ ਤੇਰੇ ਤੇ ਵੀਡੀਓ ਬਣਾਈ ਹੋਊਗੀ ਤੇ ਤੈਨੂੰ ਇਹੀ ਕੁੜੀ ਦਿਸੀ, ਮਾੜੇ ਤੇ ਤੇਰਾ ਜ਼ੋਰ ਚੱਲ ਗਿਆ ਹੈ, ਦੂਜਿਆਂ ਮੇਰੀ ਇੱਕ ਚ ਵੱਜ ਖਾ ਕੇ ਤੂੰ ਐਡੀ ਦਾ ਉਂਝ ਵੀ ਯਾਰ ਤੂੰ ਆਪਦਾ ਨਾਂ ਲਿਖ ਕੇ ਸਰਚ ਕਰ ਤੇ ਤੇਰੇ ਤੇ ਮੈਂ ਨਾ ਸਾਰੇ ਪੰਜਾਬ ਨੇ ਵੀਡੀਓ ਬਣਾਈਆਂ ਹੋਣਗੀਆਂ, ਕੱਲੇ ਕੱਲੇ ਨੂੰ ਦੇ ਹਾਂ ਫਿਰ ਜਵਾਬ। ਲੈ ਮੈਂ ਕਹਿੰਦਾ ਤੂੰ ਤਿੰਨ ਵਿਆਹ ਕਰਾਏ ਨੇ, ਮੈਂ ਕਹਿੰਦਾ ਆਪਦੇ ਦਾਦੇ ਤੂੰ ਆਪਦਾ ਪਿਓ ਮਰਵਾਤਾ, ਤੇਰੇ ਦਾਦੇ ਨੇ ਖੁਦ ਮੈਨੂੰ ਦੱਸਿਆ ਸਾਰੀ ਕਰਤੂਤ ਤੇਰੀ ਵੀ ਕੀ ਕੀ ਕੁਛ ਤੂੰ ਕੀਤਾ ਸੀਗਾ ਤੇ ਕੀ ਕਿਸ ਗੱਲੋਂ ਦੁਖੀ ਹੋ ਕੇ ਇਹ ਲੜਾਈ ਹੋਈ, ਸਾਰੀ ਉਹਨੇ ਆਪ ਬਿਆਨ ਕੀਤੀ ਮੇਰੇ ਅੱਗੇ, ਸਭ ਕੁਝ ਉਹਨੇ ਮੈਨੂੰ ਦੱਸਿਆ। ਉਹੋ ਜਿਹਾ ਮੈਂ ਹੁੰਦਾ ਤੇ ਮੈਂ ਵੀ ਸੋਸ਼ਲ ਮੀਡੀਆ ਤੇ ਲੈ ਆਉਂਦਾ ਉਹਨੂੰ, ਲਿਆਵਾਂਗੇ ਕੋਨੀ, ਜ਼ਿਆਦਾ ਵਧੇਗੀ ਤੇ ਉਹਨੂੰ ਵੀ ਲਿਆਵਾਂਗੇ, ਟੈਨਸ਼ਨ ਨਾ ਲੈ। ਰਿੰਪਲ ਤੇ ਬੋਲ ਫਿਰ, ਕਰਨ ਦੱਤੇ ਤੇ ਬੋਲ, ਜਿੰਨਿਆਂ ਨੇ ਤੇਰੇ ਤੇ ਯਾਰ ਸਾਰੇ ਰੋਸਟਰਾਂ ਨੇ ਤੇਰੇ ਤੇ ਬੋਲਿਆ, ਸਾਰੇ ਪੰਜਾਬ ਨੇ ਤੇਰੇ ਤੇ ਉਦੋਂ ਬੋਲਿਆ, ਉਹਨਾਂ ਬਾਰੇ ਵੀ ਬੋਲ। ਝੂਠ ਕਿਸੇ ਨੇ ਕੀ ਕਿਹਾ ਤੇਰੇ ਬਾਰੇ? ਤੇਰਾ ਮਾੜੀ ਤੇ ਜ਼ੋਰ ਚੱਲ ਗਿਆ, ਤੇਰੇ ਤੇ ਲੋਕ ਸੀਰੀਅਸ ਬਣਾਈ ਬੈਠੇ ਨੇ। ਤੂੰ ਝੂਠੀ ਏ ਤੇ ਤੂੰ ਝੂਠੀ ਰਹਿਣਾ। ਇਹ ਹੁਣ ਸੱਚ ਤੇ ਝੂਠ ਨੂੰ ਤੂੰ ਬਦਲ ਨਹੀਂ ਸਕਦੀ ਵੀ ਕੀ ਝੂਠ ਹੈ ਤੇ ਕੀ ਸੱਚ ਏ। ਇਹ ਤਾਂ ਹੁਣ ਜੋ ਪਰੋਸਿਆ ਗਿਆ ਇਹੀ ਰਹਿਣਾ ਜੋ ਤੂੰ ਕਰਤਾ। ਤੇ ਬਾਕੀ ਮੇਰੇ ਵੀਰ ਭਰਾ ਇਹਨੂੰ ਲਾਹਨਤਾਂ ਪਾਇਆ ਕਰੋ, ਇਹ ਲਾਹਨਤਾਂ ਵਾਲੀ ਬਣੀ ਏ ਤੇ ਇਹਨੂੰ ਲਾਹਨਤਾਂ ਜਿੰਨੀਆਂ ਪਾਓਗੇ ਉਨੀਆਂ ਹੀ ਵਧੀਆ, ਕਿਉਂਕਿ ਆਉਣ ਵਾਲੀ ਜਨਰੇਸ਼ਨ, ਜਵਾਕ, ਬੱਚੇ, ਆਉਣ ਵਾਲੀ ਪੀੜ੍ਹੀ, ਇਹਨਾਂ ਜੇ ਆਪਾਂ ਇਹਨਾਂ ਨੂੰ ਗਾਲਾਂ ਕੱਢਾਂਗੇ ਨਾ ਵੱਧ ਤੋਂ ਵੱਧ, ਵੱਧ ਤੋਂ ਵੱਧ ਇਹਨਾਂ ਨੂੰ ਰੋਕਾਂਗੇ ਤੇ ਆਉਣ ਵਾਲੇ ਯਾਰ ਜਵਾਕ ਆਪਣੇ ਉਹ ਰੁਕਣਗੇ, ਉਹ ਬਚਣਗੇ, ਉਹ ਕਹਿਣਗੇ ਯਾਰ ਇਹ ਤਾਂ ਕੰਮ ਹੀ ਬਹੁਤ ਗੰਦਾ, ਇਹਦੇ 'ਚ ਤਾਂ ਗਾਲਾਂ ਬਹੁਤ ਪੈਂਦੀਆਂ। ਇੱਕ ਇੱਕ ਹੋਰ ਗੱਲ ਦੱਸਦਾ, ਤੂੰ ਉਹਨੇ ਤੇਰੇ ਤੇ ਵੀਡੀਓ ਬਣਾਈ ਹਨਾ, ਉਹਨੇ ਆਪਦੇ ਕਮੈਂਟ ਔਨ ਰੱਖੇ, ਤੂੰ ਉੱਤੇ ਵੀਡੀਓ ਬਣਾਈ, ਤੂੰ ਕਮੈਂਟ ਕਿਉਂ ਆਫ ਕੀਤੇ? ਤੈਨੂੰ ਪਤਾ ਹੈ ਨਾ ਤੇਰੀ ਕਰਤੂਤ ਦਾ ਵੀ ਮੈਨੂੰ ਗਾਲਾਂ ਪੈਣੀਆਂ ਨੇ, ਤੇ ਆਪਦੇ ਨਾਲੇ ਨਵੇਂ ਯਾਰ ਦਾ ਤੂੰ ਚਿਹਰਾ ਚਿਹਰਾ ਆਪਦੇ ਨਵੇਂ ਯਾਰ ਦਾ ਕਿਉਂ ਬਲਰ ਕੀਤਾ ਹੋਇਆ? ਕਿਉਂ ਨਹੀਂ ਉਹਨਾਂ ਲੋਕਾਂ ਅੱਗੇ, ਅਸੀਂ ਤਾਂ ਲੈ ਆਂਦਾ ਹੁਣ, ਕਿਉਂ ਨਹੀਂ ਤੂੰ ਲੋਕਾਂ ਅੱਗੇ ਲਿਆਉਂਦੀ ਪਈ ਸੀ? ਤੂੰ ਥੋੜੀ ਨਾ ਸ਼ਰਮ ਕਰ, ਸੁਧਰ ਜਾ ਜੇ ਵੀ, ਛੱਡ ਦੇ ਆ ਖਹਿੜਾ ਯਾਰ, ਚੰਗਾ ਕੰਟੈਂਟ ਪਾ ਲਾ। ਤੈਨੂੰ ਕੋਈ YouTube ਤੋਂ ਜਾਣ ਤੋਂ ਨਹੀਂ ਰੋਕਦਾ, ਤੈਨੂੰ ਇਹ ਨਹੀਂ ਕਹਿੰਦਾ ਵੀ YouTube ਨਾ ਚਲਾ, ਤੈਨੂੰ ਇਹ ਨਹੀਂ ਕੋਈ ਕਹਿੰਦਾ ਪਿਆਗਾ ਵੀ ਇਹ ਆ ਇੰਸਟਾ ਤੇ ਨਾ ਆ। ਚੰਗਾ ਕੰਟੈਂਟ ਪਾ, ਕੋਈ ਘੁੰਮਣ ਫਿਰਨ ਲੱਗ ਪੋ, ਹੁਣ ਇਹਦੇ ਨਾਲ ਜ਼ਿੰਦਗੀ ਕੱਟ ਲਾ, ਕੋਈ ਘੁੰਮਣ ਫਿਰਨ ਦੀਆਂ ਵਲੌਗ ਬਣਾ ਕੇ ਪਾ ਦਿਆ ਕਰੋ। ਜ਼ਰੂਰੀ ਤਾਂ ਨਹੀਂ ਵੀ ਆਪਦਾ ਆਟਾ ਗੁੰਨਦੀ ਪਈ ਆ ਮੈਂ, ਆ ਪਰੌਂਠੇ ਲਾਉਣੀ ਪਈ ਆ ਆਪਦੇ ਹਬੀਲੀ, ਮੈਂ ਆਹ ਕਰਦੀ ਪਈ ਆ। ਜ਼ਰੂਰੀ ਤਾਂ ਨਹੀਂ ਵੀ ਬੈੱਡ ਹੀ ਵਿਖਾਉਣੇ, ਜ਼ਰੂਰੀ ਤਾਂ ਨਹੀਂ ਵੀ ਅੰਦਰ ਹੀ ਵਿਖਾਉਣੇ ਨੇ। ਕੁੱਲੜ ਪੀਜੇ ਵਾਂਗੂ ਕੋਈ ਕੰਮ ਕਰ ਲੋ। ਚੱਲ ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਉਹਨਾਂ ਦਾ ਕੰਮ ਸਹੀ ਸੀ। ਜੇ ਉਹ ਕੰਟੈਂਟ ਉਸੇ ਤੇ ਰਹਿੰਦੇ ਤਾਂ, ਉਸੇ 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 ਹਿਸਾਬ ਨਾਲ ਵੀਡੀਓ ਪਾਉਂਦੇ ਤਾਂ ਉਹਨਾਂ ਦਾ ਕੰਟੈਂਟ ਬਹੁਤ ਵਧੀਆ ਸੀ। ਪਰ ਉਹ ਉਹ ਕੰਟੈਂਟ ਤੇ ਨਹੀਂ ਤੂੰ ਜਾਣਾਗਾ ਜਿਹੜਾ ਉਹਨਾਂ ਘੋੜੀਆਂ ਵਾਲਾ ਕੀਤਾ, ਉਹ ਕੰਮ ਨਹੀਂ ਕਰਨਾ ਯਾਰ। YouTube ਤੇ ਰਹਿ, ਤੈਨੂੰ ਕੋਈ ਰੋਕਦਾ ਨਹੀਂ, ਤੇਰੇ ਤੇ ਕੋਈ, ਤੂੰ ਸੁਧਰ ਜਾਏਗੀ ਤੇ ਲੋਕਾਂ ਨੇ ਆਪੇ ਬੋਲਣੋਂ ਹਟ ਜਾਣਾ, ਪਰ ਮਾੜੇ ਤੇ ਜ਼ੋਰ ਨਹੀਂ ਵਿਖਾਈਦਾ ਹੁੰਦਾ। ਤੈਨੂੰ ਇਹੀ ਕਹਿਣਾ, ਧੰਨਵਾਦ।